ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤਾਂ ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਲਈ ਅਸੀਂ ਡੇਲੀ ਪੋਸਟਾਂ ਦੀ ਜਾਣਕਾਰੀ ਲੈ ਕੇ ਆਉਂਦੇ ਹਾਂ ਜੀ। ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਦਿਆ ਕਰੋ। ਤੁਸੀਂ ਘਰ ਬੈਠੇ ਨੌਕਰੀਆਂ ਦੀ ਜਾਣਕਾਰੀ ਕਿਸ ਤਰ੍ਹਾਂ ਲੈ ਸਕਦੇ ਹੋਗੇ? ਤਾਂ ਦੋਸਤੋ, ਉਸ ਦੇ ਲਈ ਤੁਹਾਨੂੰ ਕੀ ਸਾਡੀ ਵੈਬਸਾਈਟ ਸਰਕਾਰੀ ਪੋਸਟਾਂ ਨੂੰ ਡੇਲੀ ਵਿਜ਼ਿਟ ਕਰਨਾ ਪਿਆ ਕਰੋ। sarkariposta.com ਤੁਸੀਂ ਗੂਗਲ 'ਚ ਸਰਚ ਕਰ ਸਕਦੇ ਹੋ, ਜਿਸ ਦੇ ਵਿੱਚ ਤੁਹਾਡੇ ਲਈ ਅਸੀਂ latest jobs, admit card, result, admission form, ਕੋਈ ਰੁਜ਼ਗਾਰ ਮੇਲਾ ਲੱਗਦਾ ਜੀ, ਠੀਕ ਹੈ ਜੀ, ਤੇ ਇਹ ਸਾਰੀਆਂ ਅਪਡੇਟ ਤੁਹਾਨੂੰ ਵੈਬਸਾਈਟ ਤੇ ਮਿਲ ਜਾਇਆ ਕਰਨਗੀਆਂ ਜੀ, sarkariposta.com ਤੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੋ ਤੁਹਾਡੇ ਲਈ ਵੈਕੈਂਸੀ ਅੱਜ ਦੀ ਲੈ ਕੇ ਆਏ ਤੁਹਾਡੇ ਲਈ, ਜਿਵੇਂ ਕਿ ਡਿਸਟ੍ਰਿਕਟ ਕੋਰਟ ਤਰਨਤਾਰਨ, ਠੀਕ ਹੈ, ਯਾਨੀ ਕਿ ਜ਼ਿਲ੍ਹਾ ਕੋਰਟ ਦੇ ਵਿੱਚ ਜਿਹੜੀ ਤਰਨਤਾਰਨ ਦੇ ਵਿੱਚ ਵੈਕੈਂਸੀਆਂ ਨਿਕਲੀਆਂ ਨੇ, ਕਿਹੜੇ ਕਿਹੜੇ ਕੈਂਡੀਡੇਟ ਨੇ ਜਿਹੜੇ ਅਪਲਾਈ ਕਰ ਸਕਦੇ ਨੇ, ਕਿਵੇਂ ਅਪਲਾਈ ਕਰਨਾ, ਕੀ ਪੂਰਾ ਪ੍ਰੋਸੈਸ ਹੈ, ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਤਾਂ ਵੀਡੀਓ ਨੂੰ ਅਖੀਰ ਤੱਕ ਦੇਖੋ। ਪਹਿਲੀ ਵਾਰ ਚੈਨਲ ਦੇ ਪਹਿਲਾਂ ਤਾਂ ਚੈਨਲ ਨੂੰ Subscribe ਕਰ ਲਓ ਜੀ, ਤੇ ਨਾਲ ਹੀ ਸਾਡੇ ਕੀ ਹੈ WhatsApp group ਦੇ ਵਿੱਚ ਤੁਸੀਂ ਜੁੜ ਸਕਦੇ ਹੋ, ਜਿਸ ਦੇ ਵਿੱਚ ਕੀ ਤੁਹਾਨੂੰ ਘਰ ਬੈਠੇ ਪੋਸਟਾਂ ਦੀ ਜਾਣਕਾਰੀ ਮਿਲ ਜੂਗੀ। ਇੱਥੇ ਤੁਸੀਂ WhatsApp channel ਦੇਖੋਗੇ, ਇਸੇ ਸਾਈਟ ਦੇ ਉੱਤੇ ਇੱਥੇ ਜੁਆਇਨ ਦੀ ਆਪਸ਼ਨ ਹੋਊਗੀ, ਜੁਆਇਨ ਕਰ ਸਕਦੇ ਹੋ, ਜੋ ਬਿਲਕੁਲ ਫ੍ਰੀ ਹੈ। ਤੇ ਨਾਲ ਹੀ ਟੈਲੀਗ੍ਰਾਮ ਚੈਨਲ ਹੈ, ਇਸ ਨੂੰ ਵੀ ਤੁਸੀਂ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਇਸ ਦੇ ਵਿੱਚ ਤੁਹਾਨੂੰ ਡੇਲੀ ਪੋਸਟਾਂ ਦੀ ਜਾਣਕਾਰੀ, ਰਿਜ਼ਲਟ ਵਗੈਰਾ ਅਪਡੇਸ਼ਨ ਤੁਹਾਨੂੰ ਮਿਲਦੀ ਰਹਿੰਦੀ ਹੈ ਜੀ। ਤਾਂ ਆਪਾਂ ਗੱਲ ਕਰਨ ਜਾ ਰਹੇ ਸੀਗੇ ਡਿਸਟ੍ਰਿਕਟ ਸੈਸ਼ਨ ਜੱਜ ਤਰਨਤਾਰਨ, ਠੀਕ ਹੈ ਜੀ। ਇਸ ਤੇ ਕਲਿੱਕ ਕਰਾਂਗੇ। ਇਸ ਤੇ ਕਲਿੱਕ ਕਰਨ ਤੋਂ ਬਾਅਦ ਆਪਣੇ ਸਾਹਮਣੇ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਣਾਗਾ, ਠੀਕ ਹੈ। ਅਗਲਾ ਪੇਜ ਯਾਨੀ ਕਿ ਓਪਨ ਹੋ ਜਾਊਗਾ। ਤਾਂ ਤੁਸੀਂ ਇੱਕ ਸਾਈਡ ਤੇ ਦੇਖੋਗੇ ਕਿ ਇੱਥੇ ਫੇਸਬੁੱਕ ਪੇਜ ਵੀ ਆ ਜਾਊ ਸਾਡਾ, ਇਸ ਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋਗੇ। ਇਸ ਸਾਈਡ ਦਾ ਇਸ਼ੂ ਚੱਲ ਰਿਹਾ, ਇੱਕ ਮਿੰਟ ਰਿਫਰੈਸ਼ ਕਰਦੇ ਹਾਂ ਦੁਬਾਰਾ। ਤੁਸੀਂ ਇਸ ਸਾਈਡ ਤੇ ਕੀ ਹੈ ਫੇਸਬੁੱਕ ਪੇਜ ਆ ਚੁੱਕਿਆ ਹੈਗਾ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ। ਇੱਥੇ ਆ ਜਾਣਾ, ਕੋਈ ਸਾਈਡ ਦਾ ਥੋੜ੍ਹਾ ਜਿਹਾ ਇਸ਼ੂ ਚੱਲ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਹੁਣ ਆ ਚੁੱਕਿਆ ਨਾ ਜੀ। ਇੱਥੇ ਵੀ ਇਸ ਨੂੰ ਸਾਡੇ ਚੈਨਲ ਨੂੰ ਸੇਵਕ ਯਾਨੀ ਕਿ ਸਰਕਾਰੀ, ਸੋਰੀ ਸਰਕਾਰੀ ਪੋਸਟਾਂ, ਯਾਨੀ ਕਿ ਤੁਸੀਂ ਇੱਥੋਂ ਇਹਨੂੰ ਲਾਈਕ ਕਰ ਲਓਗੇ, ਜਿਸ ਦੇ ਵਿੱਚ ਤੁਹਾਨੂੰ ਅਸੀਂ ਵੱਖ-ਵੱਖ ਪੋਸਟਾਂ ਦੀ ਬਾਰੇ ਜਾਣਕਾਰੀ ਜੋ ਦਿੰਦੇ ਰਹਿੰਦੇ ਹਾਂ, ਤੁਹਾਨੂੰ ਪਤਾ ਲੱਗ ਜਾਊਗਾ ਜੀ। ਤੇ ਉਸ ਤੋਂ ਬਾਅਦ ਗੱਲ ਕਰੀਏ ਜੋ ਤਰਨਤਾਰਨ ਦੀਆਂ ਵੈਕੈਂਸੀਆਂ ਨਿਕਲੀਆਂ ਨੇ ਜੀ, ਇਹਦੇ ਬਾਰੇ ਆਪਾਂ ਗੱਲ ਕਰ ਰਹੇ ਸੀਗੇ। ਡਿਸਟ੍ਰਿਕਟ ਕੋਰਟ ਦੇ ਵਿੱਚ ਤਰਨਤਾਰਨ ਦੇ ਵਿੱਚ ਪੋਸਟ ਨਿਕਲੀਆਂ ਨੇ। ਇਹ ਪੋਸਟਾਂ ਹੈਗੀਆਂ ਨੇ ਜੀ ਕਲਰਕ ਦੀਆਂ, ਠੀਕ ਹੈ ਜੀ, ਯਾਨੀ ਕਿ ਇਹ ਕਲਰਕ ਦੀਆਂ ਪੋਸਟਾਂ ਨੇ ਜੀ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਟੋਟਲ ਪੋਸਟਾਂ ਦੀ ਜਿਹੜੀ ਗਿਣਤੀ ਆ ਉਹ ਕਿੰਨੀ ਹੈ। ਜਿਹੜੀ ਟੋਟਲ ਪੋਸਟਾਂ ਨੇ ਜੀ ਉਹ 23 ਨੇ, ਠੀਕ ਹੈ ਜੀ। ਜਿਹੜੀਆਂ ਟੋਟਲ ਪੋਸਟਾਂ ਨੇ ਉਹ 23 ਹਨ।
ਤੇ ਇਸ ਦੇ ਵਿੱਚ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਐਡ 'ਚ ਦੇਖੋਗੇ ਤੇ ਟੋਟਲ ਪੋਸਟਾਂ ਹਨ Tarn Taran ਦੇ ਵਿੱਚ 23 ਪੋਸਟਾਂ ਨੇ ਜੀ, ਜੋ ਕਿ ਕੋਈ ਵੀ ਗ੍ਰੈਜੂਏਸ਼ਨ ਜਿਹਨੇ BA, BCom, BSc ਯਾਨੀ ਕਿ, ਠੀਕ ਹੈ ਜੀ, ਇਹ ਕੀਤੀ ਹੋਈ ਹੈ, ਅਪਲਾਈ ਕਰ ਸਕਦਾ, ਨਹੀਂ ਡਿਗਰੀ ਵਾਲਾ ਅਪਲਾਈ ਕਰ ਸਕਦਾ ਗਾ। ਤੇ ਦੂਸਰੀ ਗੱਲ ਉਮਰ ਦੀ ਗੱਲ ਕਰੀ ਜਾਵੇ, ਇਹਦੇ ਵਿੱਚ ਜਿਹੜੀ ਉਮਰ ਹੈਗੀ 18 ਤੋਂ ਲੈ ਕੇ 37 ਸਾਲ ਜਿਨ੍ਹਾਂ ਦੀ ਹੈਗੀ ਹੈ, ਐਸਸੀ ਯਾਨੀ ਕਿ ਜਨਰਲ ਕੈਟਾਗਰੀ ਵਾਲੇ ਅਪਲਾਈ ਕਰ ਸਕਦੇ ਨੇ। ਜੇਕਰ ਐਸਸੀ ਹੈਗੀ ਤਾਂ ਉਹਨਾਂ ਨੂੰ ਇੱਥੇ 5 ਸਾਲ ਦੀ ਛੋਟ ਮਿਲ ਜਾਣੀ ਹੈ ਜੀ। ਇਸ ਤਰ੍ਹਾਂ ਜੋ BC category ਵਾਲਾ, ਉਹਨਾਂ ਨੂੰ ਇੱਥੇ 3 ਸਾਲ ਦੀ ਛੋਟ ਮਿਲ ਜਾਣੀ ਹੈ। ਤੇ ਗੱਲ ਕਰੀਏ ਅੱਗੇ ਜੀ, ਤਨਖਾਹ ਜਿਹੜੀ ਰਹਿਣੀ ਹੈ ਇਹਦੇ ਵਿੱਚ 19,900। ਇੱਕ ਵਾਰੀ ਨੋਟੀਫਿਕੇਸ਼ਨ ਜ਼ਰੂਰ ਪੜ੍ਹ ਲਓ। ਇਹ ਜਿਹੜਾ ਫਾਰਮ ਭਰਨ ਦਾ ਪ੍ਰੋਸੈਸ ਕਿਵੇਂ ਆ, ਇਹ ਆਫਲਾਈਨ ਆ ਬਿਲਕੁਲ। ਇਸ ਨੂੰ ਤੁਸੀਂ ਫਾਰਮ ਭਰ ਕੇ ਐਡਰੈਸ ਤੇ ਭੇਜਣਾ ਜੀ। ਇਹ ਐਡਰੈਸ ਹੈਗਾ, ਇਸ ਐਡਰੈਸ ਤੇ ਭੇਜਣਾ ਹੈਗਾ, ਇਹਨੂੰ ਤੁਸੀਂ ਨੋਟ ਕਰ ਲਓ ਜੀ, ਠੀਕ ਹੈ। ਸਾਈਡ ਤੇ ਆਪਣੀ ਦੀ ਜਾ ਕੇ ਐਡਰੈਸ ਚੈੱਕ ਕਰ ਸਕਦੇ ਹੋਗੇ। ਤੇ ਉਸ ਤੋਂ ਬਾਅਦ ਏਜ ਲਿਮਟ ਤੁਹਾਨੂੰ ਮੈਂ ਦੱਸ ਦਿੱਤੀ। ਹਾਂ, ਗੱਲ ਕਰੀਏ ਲਾਸਟ ਡੇਟ ਜਨਵਰੀ 1, ਯਾਨੀ ਕਿ ਸੋਰੀ 6 ਤਰੀਕ ਆ ਜਨਵਰੀ ਦੀ, 6/1/2024 ਤੱਕ ਤੁਸੀਂ ਜਿਹੜੇ ਫਾਰਮ ਨੇ ਜੀ ਇਹਨਾਂ ਦੇ ਐਡਰੈਸ ਤੇ ਪਹੁੰਚਦੇ ਕਰਨੇ ਨੇ, ਇਸ ਚੀਜ਼ ਦਾ ਧਿਆਨ ਰੱਖਣਾ ਗਾ ਉਸ ਤੋਂ, ਠੀਕ ਆ। ਨਾਲ ਹੀ ਜੋ ਵੀ ਫਾਰਮ ਇਹ ਕੈਂਡੀਡੇਟ ਭਰੂਗਾ, ਉਹਨੂੰ ਕੰਪਿਊਟਰ ਦੀ ਨੌਲੇਜ ਹੋਣੀ ਜ਼ਰੂਰੀ ਹੈ ਜੀ, ਕਿਉਂ ਕੰਪਿਊਟਰ ਦੇ ਵਿੱਚ ਤੁਹਾਨੂੰ ਯਾਨੀ ਕਿ ਇਹਦੇ ਟੈਸਟ ਵਗੈਰਾ ਵੀ ਹੋ ਸਕਦਾ ਅੱਗੇ ਹੋਊਗਾ। ਜੋ ਲੋਕੇਸ਼ਨ ਜਿਹੜੀ ਹੈ ਰਹਿਣੀ ਆ ਉਹ Tarn Taran ਦੀ ਆ। ਇਹ ਸਬਜੈਕਟ ਉਹ ਹੈ ਸਿਲੇਬਸ, ਇਸ ਨੂੰ ਤੁਸੀਂ ਕੀ ਹੈ ਜੋ 100 ਨੰਬਰ ਦਾ ਆਉਣਾ ਗਾ। ਜਨਰਲ ਨੌਲੇਜ, ਠੀਕ ਹੈ, ਡਿਊਰੇਸ਼ਨ ਰਹਿਣੀ 2 ਘੰਟੇ, ਇੰਗਲਿਸ਼ ਕੰਪੀਟੀਸ਼ਨ। ਇਹ ਤੁਸੀਂ ਇੱਥੋਂ ਸਿਲੇਬਸ ਰੀਡ ਕਰਕੇ ਇਹਦੀ ਜੋ ਤਿਆਰੀ ਕਰ ਸਕਦੇ ਹੋਗੇ। ਹੁਣ ਫਾਰਮ ਜਿਹੜਾ ਤੁਸੀਂ ਡਾਊਨਲੋਡ ਕਰਨਾ, ਤੁਸੀਂ ਨੀਚੇ ਆਉਂਗੇ ਤੇ ਲਿਖਿਆ "Clerk application form, click here", download ਕਰ ਲਓ ਤੇ ਨੋਟੀਫਿਕੇਸ਼ਨ ਇੱਥੇ ਵੈਬਸਾਈਟ ਤੇ ਵਿਜ਼ਿਟ ਕਰ ਸਕਦੇ ਹੋ। ਇੱਥੇ ਆਪਾਂ ਜਦੋਂ ਕਲਿੱਕ ਕਰਾਂਗੇ ਤਾਂ ਆਪਣੇ ਸਾਹਮਣੇ ਜਿਹੜਾ ਇਹਨਾਂ ਦਾ ਆਫੀਸ਼ੀਅਲ ਨੋਟੀਫਿਕੇਸ਼ਨ ਆ ਜੀ, ਉਹ ਆਪਣੇ ਕੋਲੇ ਆ ਜਾਊਗਾ। ਉਸ ਦੇ ਵਿੱਚ ਹੀ ਦੱਸਿਆ ਜਾਂਦਾ ਕਿਵੇਂ ਫਾਰਮ ਭਰ ਸਕਦੇ ਆ ਜੀ। ਇਸ ਤਰ੍ਹਾਂ ਇਹ ਡਾਊਨਲੋਡ ਹੋ ਰਿਹਾ ਹੈਗਾ, ਠੀਕ ਹੈ ਜੀ। ਇੱਕ ਮਿੰਟ ਜੀ, ਮਾੜੀ ਸਾਈਡ ਦੀ ਇਸ਼ੂ ਆ ਰਿਹਾ ਹੈਗਾ, ਸਾਈਡ ਦਾ ਇਸ਼ੂ ਆ ਰਿਹਾ ਦੋਸਤੋ, ਠੀਕ ਹੈ। ਇਸ ਤਰ੍ਹਾਂ ਆਪਣੇ ਕੋਲ PDF ਜਿਹੜਾ ਹੈ ਡਾਊਨਲੋਡ ਹੋ ਚੁੱਕਿਆ। ਟੋਟਲ ਇਹਦੇ ਵਿੱਚ ਜਿਹੜੇ PDF ਦੇ ਵਿੱਚ ਟੋਟਲ 4 ਪੇਜ ਨੇ, ਠੀਕ ਹੈ ਜੀ। ਮੇਰੇ ਕੋਲ ਨਾਲ ਹੀ ਨੈਟ ਦੀ ਸਪੀਡ ਕਰਕੇ ਪ੍ਰੋਬਲਮ ਆ ਰਹੀ ਹੈ ਥੋੜ੍ਹੀ ਜੀ, ਡਾਊਨਲੋਡ ਛੇਤੀ ਨਹੀਂ ਹੋ ਰਿਹਾ। ਤੇ ਉਸ ਤੋਂ ਬਾਅਦ ਤੁਸੀਂ ਇਸ ਤੋਂ ਬਾਅਦ ਕੀ ਇਹ ਪੋਸਟਾਂ ਨੇ ਜੀ ਸਾਡੇ ਇੱਥੇ, ਇਸੇ ਤੇ ਇੱਥੇ ਜਾ ਕੇ ਤੁਸੀਂ ਸਾਡੇ ਫੇਸਬੁੱਕ ਤੇ, ਆਪਣੇ YouTube, Facebook, WhatsApp, Instagram, ਇਹਨਾਂ ਨੂੰ ਵੀ ਫੋਲੋ ਕਰ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਤੁਸੀਂ ਜਿਹੜਾ ਆਪਣਾ ਟੋਟਲ ਪੋਸਟਾਂ ਜਿਵੇਂ ਤੁਹਾਨੂੰ ਦੱਸੀਆਂ ਸੀ ਮੈਂ ਵੀ 23 ਪੋਸਟਾਂ ਨੇ। ਜੇ ਗੱਲ ਕਰੀਏ ਜਨਰਲ ਦੀ 14 ਪੋਸਟਾਂ ਨੇ, BC ਦੀ 1 ਆ ਜੀ, SC ਦੀਆਂ 6 ਨੇ, ਐਕਸ ਸਰਵਿਸਮੈਨ ਦੀਆਂ 1 ਨੇ, ਠੀਕ ਹੈ ਜੀ। ਕੁਆਲੀਫਿਕੇਸ਼ਨ ਆ ਗਈ, ਏਜ ਲਿਮਟ ਆ ਗਈ, ਸੈਲਰੀ ਜਿਹੜੀ ਤੁਹਾਨੂੰ ਦੱਸੀ ਸੀਗੀ, ਤੇ ਉਸ ਤੋਂ ਬਾਅਦ ਇਹਦਾ ਸਿਲੇਬਸ ਹੈਗਾ ਜਿਹੜਾ ਤੁਹਾਨੂੰ ਦੱਸਿਆ ਸੀਗਾ ਜੀ, ਠੀਕ ਹੈ।
ਆਹ ਸਾਰਾ ਸਿਲੇਬਸ ਆ ਗਿਆ ਜੀ। ਉਸ ਤੋਂ ਬਾਅਦ ਨੈਕਸਟ ਚੱਲਦੇ ਹਾਂ ਜੀ। ਇਹ ਫਾਰਮ ਆ ਗਿਆ ਜੀ, ਜਿਹੜਾ ਅਸੀਂ ਫਾਰਮ ਭਰ ਕੇ ਭੇਜਣਾ। ਹੁਣ ਮੈਂ ਤੁਹਾਨੂੰ ਦੱਸ ਦੇਵਾਂ ਇਹ ਫਾਰਮ ਨੂੰ ਤੁਸੀਂ ਕਿਸ ਤਰ੍ਹਾਂ ਜਿਹੜਾ ਭਰਨਾ ਜੀ। ਸਭ ਤੋਂ ਪਹਿਲਾਂ ਕੀ ਹੈ, ਕੈਂਡੀਡੇਟ ਜੋ ਵੀ ਹੈ ਉਹਦਾ ਨਾਮ ਆਪਣਾ ਆਊਗਾ ਰੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੋ ਕੈਂਡੀਡੇਟ ਦਾ ਕੀ ਹੈ, ਫਾਦਰ ਨੇਮ। ਉਸ ਤੋਂ ਬਾਅਦ ਡੇਟ ਆਫ ਬਰਥ ਕੀ ਹੈ ਜੀ ਉਹਨਾਂ ਦਾ, ਏਜ ਕਿੰਨੀ ਆ ਅਕੋਰਡਿੰਗ 1/12/2023 ਦੇ ਅਨੁਸਾਰ, ਕੁਆਲੀਫਿਕੇਸ਼ਨ ਕੀ ਹੈ ਜੀ ਤੁਸੀਂ ਲਿਖ ਸਕਦੇ ਹੋ, ਤੁਹਾਡੀ ਕੈਟਾਗਰੀ ਕਿਹੜੀ ਹੈ ਜੀ, ਐਡਰੈਸ ਕੀ ਹੈ ਜੀ ਤੁਹਾਡਾ, ਨੈਸ਼ਨੈਲਿਟੀ ਕੀ ਹੈ ਜੀ ਤੁਹਾਡਾ, ਕੰਟੈਕਟ ਨੰਬਰ ਕੀ ਹੈ ਜੀ। ਇਹ ਸਾਰਾ ਕੁਝ ਕਰਨ ਤੋਂ ਬਾਅਦ ਤੁਸੀਂ ਨੀਚੇ ਆਉਂਗੇ ਤਾਂ ਇੱਥੇ ਤੁਸੀਂ ਆਪਣਾ ਜੋ ਤੁਹਾਡਾ ਉਹ ਹੈਗਾ ਨਾਮ ਆ, ਉਹ ਤੁਸੀਂ ਲਿਖ ਦੇਣਾ, ਠੀਕ ਹੈ ਜੀ। ਤੁਸੀਂ ਕਿਤੇ ਵੀ ਲਿਖ ਸਕਦੇ ਹੋਗੇ, ਉਹ ਤੁਸੀਂ ਲਿਖ ਦੇਣਾ। ਉਸ ਤੋਂ ਬਾਅਦ ਫਿਰ ਇਹਦੇ ਨਾਲ ਆਪਣੇ ਜਿਹੜੇ ਡਾਕੂਮੈਂਟਸ ਨੇ, ਠੀਕ ਹੈ ਜੀ, ਉਹ ਜ਼ਰੂਰ ਭੇਜਣੇ ਨੇ ਜਿਹੜੇ ਤੁਹਾਨੂੰ ਦੱਸੇ ਸੀਗੇ, ਜਿਵੇਂ ਕਿ ਆਧਾਰ ਕਾਰਡ ਵਗੈਰਾ ਦੀ ਫੋਟੋ ਕਾਪੀ, ਪੜ੍ਹਾਈ ਦੇ ਸਰਟੀਫਿਕੇਟ ਦੀ ਫੋਟੋ ਕਾਪੀ, ਕੋਈ ਤਜਰਬਾ, ਕੋਈ ਕੰਪਿਊਟਰ ਦਾ, ਉਹ ਸਾਰਿਆਂ ਦੀ ਫੋਟੋ ਕਾਪੀ ਫੋਟੋ ਨਾਲ ਲਾ ਕੇ ਸੈਲਫ ਅਟੈਸਟਡ ਕਰਕੇ ਇਹਨਾਂ ਦੇ ਐਡਰੈਸ ਤੇ ਤੁਸੀਂ ਕੀ ਹੈ, ਤਰਨਤਾਰਨ ਜਿਹੜਾ ਤੁਹਾਨੂੰ ਐਡਰੈਸ ਦੱਸਿਆ ਸੀ, ਇਸ ਐਡਰੈਸ ਤੇ ਤੁਸੀਂ ਭੇਜ ਦੇਣੇ ਆ, ਠੀਕ ਹੈ ਜੀ, ਇਸ ਐਡਰੈਸ ਤੇ। ਤੇ ਇਹ ਸੀ ਦੋਸਤੋ ਵੀਡੀਓ ਅਪਡੇਟ। ਇਸ ਤਰ੍ਹਾਂ ਤੁਹਾਡੇ ਲਈ ਡੇਲੀ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਪੋਸਟਾਂ ਦੀ ਜਾਣਕਾਰੀ ਲੈ ਕੇ ਕਰੀਏ, ਜੋ ਵੀ ਡੇਲੀ ਨਿਕਲਦੀ ਹੈ ਟਾਈਮ ਟੂ ਟਾਈਮ। ਤਾਂ ਉਹਦੇ ਲਈ ਸਾਡੇ WhatsApp ਜਿਹੜਾ ਚੈਨਲ ਹੈਗਾ, ਇਸ ਨੂੰ ਤੁਸੀਂ ਬਿਲਕੁਲ ਜੁਆਇਨ ਕਰ ਸਕਦੇ ਹੋ, ਜੋ ਕਿ ਫ੍ਰੀ ਆਫ ਕੋਸਟ ਹੈਗਾ ਤੇ ਬਿਲਕੁਲ ਸੇਫ ਹੈਗਾ। ਇਹਦੇ ਤੁਹਾਨੂੰ ਕਿਸੇ ਵੀ ਯਾਨੀ ਕਿ ਮੁੰਡੇ ਕੁੜੀ ਦੋਨੇ ਹੀ ਜੁੜ ਸਕਦੇ ਨੇ, ਕੋਈ ਵੀ ਤੁਹਾਡਾ ਨੰਬਰ ਜਿਹੜਾ ਸ਼ੋਅ ਨਹੀਂ ਹੋਊਗਾ ਜੀ। ਵੱਡੀ ਗੱਲ ਤਾਂ ਇਹ ਆ, ਇਸ ਨੂੰ ਜੁੜ ਸਕਦੇ ਹੋ, ਠੀਕ ਹੈ ਜੀ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਚੈਨਲ ਨੂੰ Subscribe ਕਰੋ ਜਿਸ ਵਿੱਚ ਤੁਹਾਨੂੰ ਥੋੜੇ ਕੁਝ ਹੀ ਸਮੇਂ ਬਾਅਦ ਯਾਨੀ ਕਿ ਵੀਡੀਓ ਤੁਹਾਨੂੰ ਮਿਲ ਜਾਇਆ ਕਰੂਗੀ। ਵੀਡੀਓ ਦੇਖਣ ਲਈ ਧੰਨਵਾਦ ਜੀ।